ਆ ਤੇ ਮਾਤਾ ਖੁਸ਼, ਮਕੈਬਾ ਖੁਸ਼ ਹੁੰਦਾ ਆਹ।
ਹੁਣ ਕੀ ਆ, ਦੇਖਦੇ ਆ ਬਾਪੂ ਨੂੰ ਕੌਣ।
ਲੋ ਵੀ ਐਂਟਰੀ ਅੱਗੇ ਜਾਂਦੀ ਹੈ ਮਾਤਾ, ਅੱਗੇ ਤੱਕ ਲੈ ਕੇ।
ਇਹ ਨਹੀਂ ਪਸੰਦ ਆਈਆਂ ਜਰੂਰ ਕਮੈਂਟ ਕਰਿਓ। ਕਈ ਵਾਰ ਕਹਿੰਦੇ ਦੰਦੀਆਂ ਕੱਢਦੀ ਹੁੰਦੀਆਂ ਬਿਨਾਂ ਗੱਲ।
ਅੰਦਰ ਲੜਾਈ ਹੋ ਗਈ।
ਕੁੜੀ ਨੂੰ ਸਾਂਭ ਪਹਿਲੇ ਮਗਰ।
ਸਹਿ ਨੇ ਆਪ ਚੁੱਪ ਕੇ ਉਤਰਾ ਦਿੱਤਾ। ਮਾਤਾ ਕਹਿੰਦੇ ਨਾ ਕਰਨੀ।
ਆਹ ਦੇਖੋ ਜੀ, ਨਿਆਣੇ ਦੇ ਘਰੇ ਕਹਿੰਦੇ ਖਲਾਰਾ ਕਿਉਂ ਨਹੀਂ ਮੁੱਕਦਾ।
ਬੋਟੀ ਵੀ
ਕੀ ਕੀਤਾ ਇਹਨੇ?
ਆ ਲੈ ਤਾਂ ਅੰਬ ਚੁੰਬ ਵਿੱਚ ਰਾਤ।
ਆਹ ਦੇਖੋ, ਅੰਬ ਚੂਪ ਕਰਾਤਾ ਬੈੱਡ ਤੇ।
ਟੀਵੀ ਚੱਲ ਬਣਾ।
ਬਾਹਰ ਘੱਟ ਹੀ ਆ ਉਹਦੀ।
ਲੋ ਜੀ, ਬਤਾਊਂ ਲੈ ਕੇ ਆਏ ਸੀ, ਕਹਿੰਦੇ ਬਤਾਊਂ ਖਾਣੇ ਆ। ਕਰੇਲੇ ਵੀ ਲੈ ਕੇ ਆਏ ਸੀ। ਮੈਂ ਕਿਹਾ ਕਰੇਲੇ ਮੈਂ ਕਰਤੇ ਕੈਂਸਲ, ਕਿਉਂਕਿ ਮੇਰੇ ਤੋਂ ਕਰੇਲਿਆਂ ਨੂੰ ਤਲ ਨਹੀਂ ਹੋਣਾ। ਮੈਂ ਕਿਹਾ ਜਿੱਦਣ ਮੀਂਹ ਪਊਗਾ ਉਦੋਂ ਬਣਾਉਂਗੀ।
ਆਹ ਕੀ ਲੱਭਦੀ ਆ?
ਉਹਦੇ ਵਿੱਚ ਬੜੀ ਆ ਤੇ ਉੱਪਰ ਆਉਂਦੀ ਆ, ਉੱਪਰ ਵਿੱਚ ਵੜ ਕੇ।
ਪੁੱਤ ਕਰੇਲੇ ਆ, ਇਹ ਕੱਟਣੇ ਤੋਂ ਲੱਗ ਨਹੀਂ ਆਉਣਾ।
ਕਰੇਲੇ ਆ, ਬਤਾਊਂ ਆ।
ਬਤਾਊਂ ਆ।
ਉਹਦਾ ਦਿਮਾਗ ਖਰਾਬ ਹੋ ਗਿਆ ਪੁੱਤ, ਇਦਾਂ ਨਹੀਂ ਕਰੀਦਾ ਬੁੱਧੂ।
ਲਓ ਜੀ, ਅੱਜ ਡੈਡੀ ਹੁਣੀ ਆ ਰਹੇ ਆ ਛੇਵੇਂ ਦਿਨ,
ਪੂਰੇ 6 ਦਿਨਾਂ ਬਾਅਦ।
5 ਦਿਨ ਬਾਅਦ ਛੇਵੇਂ ਦਿਨ ਵਾਪਸੀ ਅੱਜ। ਦੇਖੋ ਕਿਹਲੇ welcome ਹੁੰਦਾ ਆ।
ਜਿਸ ਲਈ welcome, ਜਿਸ ਲਈ ਐਂਟਰੀ ਕਰਨੀ, ਉਸ ਲਈ ਤੁਹਾਨੂੰ ਦਿਖਾਵਾਂਗੇ। ਮੰਮੀ ਅੱਜ ਬੜੇ ਖੁਸ਼ ਆ।
ਤੇ ਸੇਵਾ ਕਰਨ ਗਏ ਆ। ਮਾਤਾ ਦੇ ਕੋਲ ਹੱਸਦੀ ਆ, ਹੱਸਦੀ ਆ, ਦੰਦ ਡਿੱਗਦੇ ਬਾਹਰ ਨੂੰ।
ਮੰਮੀ ਕਹਿੰਦੀ ਉਹ ਨਵਾਂ ਨਵਾਂ ਆਉਣਾ ਨਾ।
ਮਾਤਾ ਹੱਸਦੀ ਤਾਂ ਆ, ਅੱਜ ਭੁਜੀਏ ਆਉਣੇ ਆ,
ਮੰਮੀ ਕਹਿੰਦੀ ਉਹ ਕੈਨੇਡਾ ਦਾ ਆਉਣਾ ਨਾ।
ਭੁਜੀਏ ਫਰੂਟੀਆਂ ਆਉਣੀਆਂ ਤਾਂ ਹੱਸਦੀ ਆ, ਤਾਂ ਚਿਹਰੇ ਤੇ ਮੁਸਕਾਨ ਆ, ਭੁਜੀਏ ਤੇ ਫਰੂਟੀਆਂ ਆਉਣੀਆਂ ਅੱਜ।
ਡੈਡੀ ਤੇ ਪੈਸੇ ਜੋੜੀਆਂ ਨਾ ਉਹ। ਜੇ ਮੰਮੀ ਦੇ ਪੈਸੇ ਜੋੜੀ ਹੁੰਦੀ ਆ ਫੇਰ ਕੋਈ ਕੁਝ ਨਹੀਂ।
ਫਿਰ ਰੋਣਾ ਸੀ
ਮੇਰੇ ਪੈਸੇ ਖਾਤਿਆਂ ਦੇ।
ਜੇ ਮਾਤਾ ਦੇ ਪੈਸੇ ਦੀਆਂ ਫਰੂਟੀਆਂ ਦੇ, ਫਿਰ ਰੋਣਾ ਸੀਗਾ। ਬਾਪੂ ਨੇ ਤਾਂ ਪਹਿਲੇ ਆਉਂਦੇ ਰੈਸਟ ਕਰਨੀ, ਅੱਜ ਪਹਿਲੇ ਸੌਣਾ ਆਉਂਦੇ ਨੇ ਚੰਗਾ, ਫੇਰ ਬਾਕੀ ਕੰਮ ਬਾਅਦ ਚੋਂ।
ਹੁਣ ਮੰਮੀ, ਕਿਉਂਕਿ ਨੀਂਦ ਆ ਕੀ ਕਰਦੀ ਆ ਕਹਿੰਦੀ ਦੇਖ।
ਤੇ ਚਲੋ ਹੁਣ ਤੁਹਾਨੂੰ ਆਪਾਂ ਆ ਹੀ ਗਿਆ, ਆ ਗਿਆ, ਆ ਗਿਆ।
ਆ ਗਈ।
ਐਂਟਰੀ ਹੋਣ ਕੀ ਆ, ਦੇਖਦੇ ਆ ਬਾਪੂ ਨੂੰ ਕੌਣ।
ਲੋ ਵੀ ਐਂਟਰੀ।
ਲਓ ਜੀ, ਸੇਵਾਦਾਰ ਪਹੁੰਚ ਚੁੱਕੇ ਨੇ ਸਾਡੇ ਵਿਚਕਾਰ। ਸੇਵਾਦਾਰ ਪਹੁੰਚ ਚੁੱਕੇ ਨੇ।
ਸੇਵਾਦਾਰ ਆ ਗਏ ਆ ਜੀ।
ਬੱਸ ਤਾਂ ਕਿਸਲੇ ਦੀ ਆ ਗਈ ਆ, ਬੱਸ ਤਾਂ ਕਿਸਲੇ ਦੀ ਆ ਗਈ ਆ।
ਪਾਣੀ ਦੋ ਬਈ, ਪਾਣੀ ਦੋ ਠੰਡਾ ਠੰਡਾ। ਰਸਮ ਡੈਡੀ, ਰਸਮ।
ਰਾਧਾ ਸਵਾਮੀ ਜੀ ਸਾਰੀ ਸੰਗਤ ਨੂੰ।
ਆਹ ਮੈਂ ਦੇ ਦਿਓ।
ਲੋ ਜੀ, ਸਹਿਜ ਦੇਖਿਓ, ਸਹਿਜ ਦੇਖਿਓ, ਸਹਿਜ ਸਹਿਜ।
ਕੌਣ ਆਇਆ ਜੱਛੂ?
ਦੇਖੀ ਜਾਂਦੀ ਹੈ, ਦੇਖੀ ਜਾਂਦੀ ਹੈ।
ਸਹਿ ਦੇ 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 ਦੇ। ਗਿਫਟ ਆਇਆ ਤਾਂ ਖਾਲਦੀ ਆ, ਕੱਲ ਦੇ ਗਿਫਟ ਆਏ ਆ।
ਅੱਛਾ। ਬੱਲੋ ਬੱਲੋ।
ਤੁਹਾਡੇ ਕੋਲ ਤਿੰਨ ਗਿਫਟ ਆ ਗਏ।
ਬਾਹਰੋਂ ਆਇਆ USA ਤੋਂ। ਪਾਣੀ ਪੂਣੀ ਪਿਲਾਓ।
ਆ ਤਾਂ ਮਾਤਾ ਖੁਸ਼, ਮਕੈਬਾ ਖੁਸ਼ ਹੋਊਗਾ। ਆਹ।
ਮਾਤਾ ਖੁਸ਼ ਅੱਜ।
ਮੰਮੀ ਡੈਡੀ, ਡੈਡੀ ਮੰਮੀ ਬੜੇ ਖੁਸ਼ ਹੋ ਗਏ।
ਫਰੂਟੀਆਂ ਆਈਆਂ, ਫਰੂਟੀਆਂ, ਫਰੂਟੀਆਂ।
ਮਾਤਾ ਸੰਗੀ ਜਾਂਦੀ, ਮਾਂ ਸੰਗੀ ਜਾਂਦੀ ਹੈ, ਮਾਤਾ ਅੱਗੇ ਤੱਕ ਲੈ ਗਈ।
ਉਹ ਦੇਖਦੀ ਕੀ ਕੀ ਹੋ ਗਿਆ।
ਮੰਮੀ ਕਹਿੰਦਾ
ਮਾਤਾ ਕਹਿੰਦੀ ਦੁਬਈ ਚ ਆਇਆ ਵਾ।
ਆ ਲੈ
ਮਾਤਾ ਸ਼ਰਮਾਉਂਦੀ ਪਈ ਆ।
ਜਸਲੀਨ ਨੂੰ ਉੱਥੇ ਤੱਕ ਹੀ ਰੱਖਦਾ, ਅੱਗੇ ਤੱਕ ਮਾਤਾ ਨੇ।
6 ਦਿਨਾਂ ਬਾਅਦ ਵਾਪਸੀ ਹੋਈ ਆ ਤੇ ਸ਼ਰਮਾਉਂਦੀ ਪਈ ਆ ਮਾਤਾ ਸਾਡੀ ਅੱਜ। ਅੰਦਰ ਹੀ ਨਹੀਂ ਜਾਣ ਦੀ ਸੰਗਦੀ।
ਆਹੋ ਦੱਸ।
ਰਸੋਈ 'ਚ ਹੀ ਖੜੀ ਆ।
ਮਾਤਾ ਕਹਿੰਦੀ ਮੈਂ ਚਾਹ ਬਣਾਉਂਦੀ।
ਅੰਦਰ ਹੀ ਨਹੀਂ ਜਾਂਦੀ ਸੰਗਦੀ।
ਉਹ 2 ਘੰਟੇ ਆਏ ਤੇ ਤੂੰ ਤੂੰ ਮੈਂ ਮੈਂ ਹੋ ਜਾਣੀ ਹੈ। ਪਾਣੀ ਮੰਗੀ ਜਾਂਦਾ, ਰੋਟੀ ਮੰਗੀ ਜਾਂਦਾ।
ਨਵੇਂ ਨਵੇਂ ਪ੍ਰਾਹੁਣੇ ਦਾ ਚਾਅ ਹੀ ਹੁੰਦਾ।
ਮਾਰਨ ਮੰਨਦੇ
ਬਾਅਦ ਵਿੱਚ ਦਮ ਦਮ ਕੜੀਕੜਾ ਦਮ ਕੀੜਾ ਹੋ ਜਾਣਾ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਹੋ ਜਾਣਾ।
ਦਮ ਕੜੀਕਾ ਡੰਮ ਕੜੀਕਾ ਹੋਣਾ।
ਚਲੋ ਜੀ, ਦੇਖਦੇ ਹੁਣ ਬਾਪੂ ਨਹੀਂ ਲੈ ਕੇ ਆਏ ਸਾਡੇ ਲਈ ਫਰੂਟੀਆਂ ਕਿ ਨਹੀਂ।
ਹੁਣ ਪਟਾਰੀ ਖੋਲੋ।
ਪਟਾਰੀ ਖੋਲ,
ਪਟਾਰੀ ਖੋਲਦੇ ਆ ਹੁਣ। ਪਾਣੀ ਪੂਣੀ ਦੇਤਾ।
ਫੇਰ ਹੀ ਖੋਲੀਏ।
ਹਾਂ।
ਉਹ ਜੀ ਪਟਾਰੀ ਖੁੱਲ ਗਈ ਆ ਹੁਣ।
ਇੱਧਰ ਉੱਪਰ ਕਿ ਇੱਧਰ? ਇੱਧਰ ਸਾਈਡ, ਇੱਧਰ ਸਾਈਡ। ਚੱਲ ਫੇਰ ਬੈਠ ਜਾ ਇੱਦਾਂ ਹੀ। ਇੱਕ, 2,
1, 2,
3, 4,
3, 4, 5,
5,
6,
6,
10 ਹੋਣੀਆਂ, 100 ਦੇ 10 ਹੀ ਹੋਣੀਆਂ ਸੀ ਨਾ ਡੈਡੀ?
7,
ਕਿ 10 ਰੁਪਏ ਦੀ ਪੈਂਦੀ ਕਿ 8 ਰੁਪਏ ਦੀ? 10 ਦੀ ਨਾ, 9 ਰੁਪਏ ਦੀ।
9, 8,
ਦੇ ਸਹਿ ਦੇਖ, ਸਹਿ ਦੇ।
9,
ਯਾਰ ਤਾਂ ਗਰਮੀ
10, 11।
ਆਹੋ ਆਹੋ, ਕਹਿੰਦੀ ਇਹ ਬੰਦਾ ਬੜਾ ਚਿਰਾਂ ਬਾਅਦ ਆਇਆ।
ਬਾਕੀ ਬਾਪੂ ਨੇ ਆਪਣੇ ਵਾਸਤੇ ਰਸ ਲਿਆਂਦੇ ਆ ਤੇ ਰਸਾਂ ਨੂੰ ਕੱਢ ਲੈਂਦੇ।
ਕਿੱਥੇ ਤੋਂ ਗਿਆ ਸੀ ਤੂੰ ਏ?
ਵਾਹ, ਇੱਕ ਆ ਲਓ ਜੀ, ਬਾਕੀ ਮਾਤਾ ਦਾ ਸਮਾਨ ਉੱਧਰ ਪਿਆ। ਲਓ ਜੀ, ਫਰੂਟੀਆਂ ਆ ਗਈਆਂ ਸਾਡੀਆਂ। ਇੱਧਰ ਇੱਧਰ
ਫਰਿੱਜ ਲਾ ਕੇ ਆਓ ਇਹਨਾਂ ਨੂੰ ਹੁਣ।
ਏ ਇੱਧਰ ਨਾ ਪੀ ਫਰੂਟੀ। ਨਹੀਂ, ਲਓ ਜੀ, ਫਰੂਟੀਆਂ ਆ ਗਈਆਂ ਸਾਡੀਆਂ।
ਨਾਲੇ ਉਹ ਟੈਂਕੀ ਭਰ ਗਈ, ਬੰਦ ਕਰਕੇ ਆਇਓ।
ਭਰ ਦਿੰਦੇ ਆ। ਇਹ ਰੱਖੀ ਆ ਫਰਿੱਜ 'ਚ। ਏ ਠੰਡੀ ਤਾਂ ਹੋ ਲੈਣ ਦੇ।
ਹਾਏ ਹਾਏ,
ਰੁਕ ਜਾ, ਨਹੀਂ ਖਾਣੀ ਤਾਂ।
ਖਾਣੀ ਨਹੀਂ ਪੀਣੀ ਹੁੰਦਾ।
ਠੰਡੀ ਹੋ ਲੈਣ ਦੇ, ਕਿਉਂ ਗਰਮ ਕਰੀ ਜਾਂਦੀ?
ਪੁੱਤ ਫਰਿੱਜ 'ਚ ਬਰਫ਼ ਵਾਲੀ ਚ ਰੱਖ ਦੋ ਨਾ ਇੱਕ, ਜਲਦੀ ਠੰਡੀ ਹੋ ਜੂ।
ਟੈਪਾਂ ਨਾ ਲਵਾ ਦੇ ਜੀ। ਆਹ ਉੱਤੇ ਰੱਖ ਤੇ ਨਾ ਥੱਲੇ ਰੱਖ ਦੋ ਤੈਨੂੰ।
ਮੈਂ ਕਹਿੰਦਾ ਬਹੁਤ ਖੁਸ਼ਬੂ ਆ। ਗਿਆ
ਤੜਕਾ ਲੱਗ ਰਿਹਾ, ਜਿਹੜੇ ਭਿੰਡੀ ਬਤਾਊਂ ਕੱਟ ਹੋ ਰਹੇ ਸੀ ਉਹ ਪਏ ਆ, ਇੱਧਰ ਪਏ ਆ।
ਜਸਲੀਨ ਦਾ ਦੁੱਧ ਆ ਗਿਆ।
ਜਸਲੀਨ ਦਾ ਉੱਬੂ ਆ ਗਿਆ ਜੀ, ਦਾਦੀ ਲੈ ਕੇ ਆ ਗਈ ਉੱਬੂ। ਤੇ ਇੱਧਰ ਮੈਂ ਆ ਪੱਟ ਰਿਹਾ ਆ ਖੱਡਾ, ਇੱਥੇ ਖੱਡਾ ਪੱਟ ਕੇ ਜਿਹੜਾ ਆਪਣੇ ਆ ਇੱਧਰ ਵੇਸਟ 'ਚ ਪਿਆ ਆ, ਇਹ ਚੱਕ ਕੇ ਇੱਥੇ ਫਿੱਟ ਕਰ ਦੇਣਾ ਆ।
ਜਸਲੀਨ ਬਿਠਾਤੀ ਆ ਕੂਲਰ ਲਾ ਕੇ।
ਬਾਕੀ ਇੱਧਰ ਇੱਟਾਂ ਲਾ ਦਿੱਤੀਆਂ ਆ। ਤੇ ਫਿਰ ਚੌਂਕੇ ਦੀ ਤਿਆਰੀ ਕਰਨੀ ਹੁਣ ਸਾਰੇ ਦੀ। ਤੇ ਬਲੌਗ ਆਊਗਾ ਫੁੱਲ ਤੁਹਾਡਾ ਨਵੇਂ ਚੌਂਕੇ ਦਾ।
ਨਵਾਂ ਚੌਂਕਾ ਬਣਾਉਣਾ ਸੀ,
ਇਹਨਾਂ ਘੈਂਟ ਜਿਹਾ ਚੌਂਕਾ ਬਣਾ ਦੇਣਾ ਆ।
ਘੈਂਟ ਜਿਹਾ ਬਣਾਉਣਾ, ਏਦਾਂ ਇੱਟਾਂ ਲਾਣੀਆਂ ਏਦਾਂ।
ਹਾਂ, ਘੈਂਟ ਜਿਹਾ ਚੌਂਕਾ ਬਣਾਵਾਂਗੇ।
ਨਵਾਂ ਪ੍ਰੋਸੈਸ ਜਿਹੜਾ ਹੁਣ ਤਾਂ ਚੱਲਦਾ ਨਾ, ਉਦਾਂ ਬਣਾਉਣਾ ਚੌਂਕਾ,
ਇੱਧਰ ਆਹ ਲਾਉਣਾ। ਲਓ ਜੀ, ਤੜਕਾ ਲੱਗ ਰਿਹਾ, ਅੱਜ ਬਣ ਰਿਹਾ ਬਤਾਊਂ ਤੇ ਨਾਲ
ਨਾਲ ਪਾਣੀ।
ਬਤਾਊਂ ਬਣ ਰਹੇ ਆ ਜੀ, ਤੇ ਨਾਲ ਆਲੂ ਪੈ ਰਹੇ ਆ। ਇੱਧਰ ਕੱਪੜੇ ਕੁਪੜੇ ਚੱਕ ਕੇ ਜਾ ਰਹੇ ਅੰਦਰ, ਖਿਜੇ ਖਿਜਾਏ ਮੂੰਹ ਜਾ ਰਹੇ ਅੰਦਰ ਨੂੰ। ਤੇ ਦਾਦੂ ਖਿਲਾ ਰਿਹਾ ਬੱਚੇ ਨੂੰ। ਤੇ ਤੁਸੀਂ ਇੱਦਾਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਫਨੀ ਬਲੌਗ ਹੈ, ਹੱਸਦੇ ਖੇਡਦੇ ਰਹੋ ਸਾਰੇ ਜਾਣੇ।
ਕੰਮ ਸ਼ੁਰੂ ਹੋਣ ਵਾਲਾ ਧਮਾਕੋ ਧਮਾਕੀ।
ਜਿਹਨਾਂ ਨੂੰ ਅਮਨ ਦੀ ਦੰਦੀਆਂ ਨਹੀਂ ਪਸੰਦ ਆਈਆਂ, ਜ਼ਰੂਰ ਕਮੈਂਟ ਕਰਿਓ। ਕਈ ਵਾਰ ਕਹਿੰਦੇ ਦੰਦੀਆਂ ਕੱਢਦੀ ਰਹਿੰਦੀਆਂ ਬਿਨਾਂ ਗੱਲੋਂ।
ਨਾ ਹੁਣ ਰੋਣ ਲੱਗ ਪਵਾਂ।
ਹੱਸਦੇ ਚਿਹਰੇ ਚੰਗੇ ਨਹੀਂ ਲੱਗਦੇ ਤਾਂ ਹੁਣ ਰੋਣ ਲੱਗ ਪੈਂਦੇ ਆ। ਕੀ ਕਰੀਏ ਦੱਸੋ ਸੱਜਣੋ, ਕੀ ਕਰਦੇ ਆ? ਲਓ ਜੀ,
ਹੁਣ ਹਰ ਬਲੌਗ 'ਚ ਮੈਂ ਏਦਾਂ ਜ਼ਰੂਰ ਕਰਿਆ ਕਰਨਾ, ਕਹਿਣਾ ਡਰਾਮਾ ਕਰਦੀ ਰਹਿੰਦੀ।
ਹਾਂ, ਕਹਿਣਾ ਓਵਰ ਐਕਟਿੰਗ। ਰੋਟੀ ਪਾਣੀ ਤਿਆਰ ਹੋ ਰਿਹਾ। ਅਰਬੀ ਬਣਾਈ ਸੀਗੀ ਤੇ ਅਰਬੀ ਤੋਂ ਬਾਅਦ ਅਸੀਂ ਖਾਣਾ ਹੈਗਾ ਰੋਟੀ ਪਾਣੀ। ਤੇ ਡੈਡੀ ਹੁਣੀ ਆਏ ਸੀਗੇ ਸੇਵਾ ਤੋਂ, ਤੁਸੀਂ ਦੇਖਿਆ ਹੋਣਾ ਸਾਰਾ ਕੁਛ। ਮਗਰ
ਆਏ ਅੱਗ
ਧੂਏ ਵਿੱਚ ਕਰਤੀ ਕਾਲੀ ਵਹੁਟੀ ਮੇਰੀ ਘਰ ਵਾਲੀ।
ਤੁਸੀਂ ਵੀ ਕੀ ਆ
ਕੂਕਾਂ ਮਾਰ ਮਾਰ ਪੈਂਦੀ ਅੱਗ ਬਾਲਣੀ, ਸਾਰਾ ਦਿਨ ਵੇਖੀ ਕਿੱਦਾਂ ਦਾਲ ਗਲਦੀ। ਤੇ ਮੈਂ ਚੱਲਾ ਆ ਜੀ ਹੁਣ ਦਸ ਵੜ ਕੇ ਨੂੰ।
ਹੈ
ਤੇ ਉਸ ਤੋਂ ਬਾਅਦ ਇਹ ਰੈਡੀ ਹੋ ਕੇ ਜਾਣਗੇ ਨਾਲ ਮੇਰੇ।
ਰੈਡੀ ਹੋਣਾ ਹਲੇ ਮੈਂ।
ਅਸੀਂ ਅੱਜ ਜਾਣਾ ਹੈਗਾ ਮੱਥਾ ਟੇਕਣ। ਮੱਥਾ ਟੇਕਣ ਜਾਣਾ ਹੈਗਾ ਚੋਲੀਪੁਰ, ਸਾਡੇ ਲਾਗੇ ਪੀਰਾਂ ਦੀ ਜਗ੍ਹਾ ਆ, ਉੱਥੇ ਆਪਾਂ ਮੱਥਾ ਟੇਕਣ ਜਾਣਾ ਆ। ਤੁਸੀਂ ਇੱਦਾਂ ਹੀ ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਤੇ ਇਹ ਮੈਡਮ ਹੋਊਗੀ ਰੈਡੀ, ਤੇ ਮੇਰੇ ਆਉਣ ਤੱਕ ਇਹ ਰੈਡੀ ਹੋ ਜਾਊਗੀ।
ਮੈਂ ਕਿਹਾ ਰੋਟੀ ਜਲਦੀ ਜਲਦੀ ਬਣਾ ਲਵਾਂ, ਫਿਰ ਰੋਟੀ ਬਣਾ ਕੇ ਟਾਈਮ ਪਤਾ ਨੀ ਕਿੰਨਾ ਲੱਗ ਜਾਣਾ, ਕਿਉਂਕਿ ਟਾਈਮ ਪਤਾ ਨੀ ਕਿੰਨਾ ਲੱਗ ਜਾਣਾ।
ਓਨਾ ਟਾਈਮ ਇਹ ਰੋਟੀ ਬਣਾ ਲਵੇ ਫਟਾਫਟ, ਉਹਨੇ ਤੱਕ ਮੈਂ ਜਾ ਕੇ ਆ ਹੀ ਜਾਣਾ ਆ। ਦੁੱਧ ਵੀ ਲੈ ਕੇ ਆਉਣਾ, ਫਿਰ ਦੁੱਧ ਵੀ ਖਤਮ।
ਦੁੱਧ ਵੀ ਖਤਮ ਹੋਣਾ।
ਦੁੱਧ ਵੀ ਲੈ ਕੇ ਆਉਣਾ ਆ।
ਦੁੱਧ ਵੀ ਲੈ ਆਇਓ। ਪਤਾ ਨੀ ਕੀ ਖਤਮ ਸੌਦਾ, ਫਿਰ ਕੱਲ ਨੂੰ ਲਿਆਵਾਂਗੇ ਆਪਾਂ, ਹਨਾ?
ਸੌਦਾ ਕਿਹੜਾ ਖਤਮ?
ਸਾਰਾ ਸੌਦਾ ਖਤਮ ਹੋ ਗਿਆ ਹੁਣ।
ਤੇ ਬਾਕੀ ਪਾਣੀ ਨੂੰ ਸੇਵ ਕਰੋ ਜਿੰਨਾ ਕਰ ਸਕਦੇ ਆ। ਦੇਖੋ ਜਿੱਦਾਂ ਟੂਟੀ ਦਾ ਚੱਲਦੀ ਆ ਨਾ, ਇਹਨੂੰ ਬੰਦ ਜ਼ਰੂਰ ਕਰ ਦਿਆ ਕਰੋ। ਕੋਈ ਵੀ ਘਰ ਦਾ ਮੈਂਬਰ ਦੇਖਦਾ ਆ, ਦੇਖੋ ਪਾਣੀ ਜ਼ਿਆਦਾ ਵੇਸਟ ਜਾ ਰਿਹਾ, ਇਸ ਕਰਕੇ ਪਾਣੀ ਦੀ ਸੇਵਿੰਗ ਕਰੋ ਜਿੰਨੀ ਕਰ ਹੁੰਦੀ ਆ, ਤੇ ਸੇਵ ਕਰਨੀ ਚਾਹੀਦਾ ਹਰ ਇੱਕ ਨੂੰ। ਫੁੱਲ ਗਈਆਂ ਰੋਟੀਆਂ, ਅੰਦਰ ਵੀ ਚੱਲਦੀ ਛੱਡੀ ਆ ਤੁਸੀਂ। ਮੈਂ ਲੋਕਾਂ ਨੂੰ ਸਲਾਹ ਦਿੰਦਾ, ਆਪਣੇ ਘਰ ਤਾਂ ਪਹਿਲੇ ਦੇ ਲਓ, ਪਹਿਲੇ ਸਲਾਹ ਦੇ ਦਿੱਤਾ।
ਔਰ ਇਹਨੂੰ ਮੈਂ ਕਰੇਲੇ ਕੀਤੇ, ਕਹਿੰਦੀ ਮੰਮੀ ਕਹਿੰਦੀ ਦਾਦੀ ਨੂੰ ਦੁਕਾਨੀਆਂ ਨਹੀਂ ਆਉਂਦੀਆਂ। ਦੱਸ ਉੱਤੇ ਕਹਿਤਾ ਸਹਿ ਨੇ ਦਾਦੀ ਨੂੰ ਕਹਿੰਦੀ
ਕੀ ਕੀ ਨਹੀਂ ਸਹਿਜੂ ਅੰਦਰ ਦੇਖ ਰਹੀ ਹੈ ਡਾਕਟਰ ਭੀਮ ਰਾਏ ਅੰਬੇਦਕਰ ਦਾ ਨਾਟਕ।
ਸਾਰੇ ਨੂੰ ਦਿਖਾਇਆ ਕਰੋ, ਤੁਸੀਂ ਦੇਖਦੀ ਆ।
ਫੋਨ ਛੱਡ ਦੇ, ਛੱਡ ਦੇ ਫੋਨ। ਤੋਂ ਬਾਅਦ ਸੁਦੀ ਪੀ ਆਪਾਂ ਛੋਟੀ ਕਰ ਦਿੱਤੀ ਆ, ਤੇ ਚੰਗਾ ਹੋਇਆ ਛੋਟੀ ਕਰ ਦਿੱਤੀ। ਇੱਕ ਵਾਰੀ ਡਿੱਗ ਗਈ ਇੱਥੇ, ਬੰਦ ਗੋਲੀ ਨਿਕਲੀ ਉਹਦੀ। ਜੇ ਕਿਤੇ ਇੱਥੇ ਹੁੰਦੀ ਤਾਂ ਬਹੁਤ ਦਿੱਕਤ ਆਉਣੀ ਸੀਗੀ ਤੇ ਡਿੱਗ ਜਾਣਾ ਸੀਗਾ। ਤੁਸੀਂ ਸਹੀ ਕਹਿੰਦੇ ਸੀ ਕਮੈਂਟ ਬਾਕਸ ਵਿੱਚ ਕਿ ਕੁੜੀ ਤੁਹਾਡੀ ਡਿੱਗ ਜਾਣੀ ਆ। ਇੰਨੀ ਇੰਨੀ ਕੁ ਜਗ੍ਹਾ ਤੋਂ ਵੀ ਡਿੱਗ ਗਈ ਤਾਂ ਬਚਾਅ ਹੋ ਗਿਆ ਉਦੋਂ, ਪਰਮਾਤਮਾ ਦਾ ਸ਼ੁਕਰ ਕਰੋ ਬਚਾਅ ਹੋ ਗਿਆ। ਤੇ ਉੱਦਾਂ 2 ਕੁ ਮਿੰਟ ਰੋਈ ਆ ਤੇ ਫੇਰ ਵੀ ਸਿਰ 'ਚ ਰੋੜ ਜਿਹਾ ਪੈ ਗਿਆ ਉਹਦੇ। ਲੈ ਆ ਕਰੀ ਜਾਂਦੀ ਐ। ਤੇ ਹੁਣ ਇਹ ਵੀ ਝੂਟ ਲੈਂਦੀ ਆ ਪੀਂਘ, ਅੱਗੇ ਜੱਸੂ ਇਕੱਲਾ ਝੂਟਦਾ ਸੀਗਾ। ਮਨੀ ਪਲਾਂਟ ਦੇਖਿਓ ਜੀ, ਇੰਨਾ ਕੁ ਹੋ ਗਿਆ ਆ। ਪਹਿਲੀ ਵਾਰੀ ਮਨੀ ਪਲਾਂਟ ਹੋਇਆ ਸਾਡੇ ਅੰਦਰ ਇੱਥੇ, ਨਹੀਂ ਤਾਂ ਕਦੀ ਹੁੰਦਾ ਨਹੀਂ ਸੀ। ਪਰ ਜਿਹੜਾ ਥੱਲੇ ਲਾਇਆ ਹੈਗਾ ਆਪਾਂ, ਉਹ ਜਿਹੜਾ ਆ ਉਹ ਨਹੀਂ ਨਾ ਵੱਧਦਾ, ਉਹ ਪੱਤੇ ਉਹਦੇ ਖਰਾਬ ਹੁੰਦੇ ਰਹਿੰਦੇ ਆ। ਆਹ ਤੋੜ ਦਈਦਾ ਪੱਤੇ ਆਪਾਂ। ਤੇ ਬਾਕੀ ਤੁਸੀਂ ਵੀ ਲਗਾਉਣਾ ਚਾਹੁੰਦੇ ਆਪਣੇ ਘਰ ਦੇ ਵਿੱਚ ਤਾਂ ਇਹਦੀ ਆਪਾਂ ਜੜ ਵੀ ਲਗਾ ਸਕਦੇ ਹਾਂ, ਜੜ ਵੀ ਹੋ ਜਾਂਦੀ ਇਹਦੀ, ਤੁਸੀਂ ਖਾਦ ਪਾ ਸਕਦੇ ਹੋ ਇਹਦੇ ਵਿੱਚ। ਲਓ ਜੀ, ਹੋ ਗਈਆਂ ਤਿਆਰੀਆਂ ਜਾਣ ਦੀਆਂ। ਅੱਜ ਆਪਾਂ ਪੀਰਾਂ ਦੀ ਜਗ੍ਹਾ ਤੇ ਜਾਣਾ ਮੱਥਾ ਟੇਕਣ।
ਬੋਲਾ ਚਿੜਾ ਹੀ ਬੜੀਆਂ ਪੈ ਗਈਆਂ।
ਵਾਲਾਂ ਤੇ ਪੈ ਗਈਆਂ ਕਹਿੰਦੇ ਚਿੜਾਂ ਬਹੁਤ ਜ਼ਿਆਦੇ, ਤੇ ਚਿੜਾਂ ਕਿੱਦਾਂ ਕੱਢੀਏ, ਕੱਢਣ ਦਾ ਹੱਲ ਦੱਸਿਓ ਕੋਈ।
ਕਹਿਣਾ ਸਿਰੇ ਨਹੀਂ ਬੋਲਾ ਚਿੜਾ ਹੀ ਪੈਣੀਆਂ।
ਤੇ ਹਜੇ ਤੱਕ ਮੈਂ ਪੈਂਟ ਪਾਉਣੀ ਆ, ਪੈਂਟ ਸ਼ਰਟ ਪਾਉਣੀ ਆ ਤੱਕ ਮੈਂ।
ਮੇਰੇ ਸਿਰ ਦੇ ਵਾਲ ਹਨਾ ਬੜੇ ਔਖੇ ਵਾਹ ਹੁੰਦੇ ਆ। ਰੇਤਾ
ਔਖੇ ਹੀ ਵਾਹ ਹੋਣੇ ਆ, ਹੋਰ ਕਿੱਦਾਂ ਵਾਹ ਹੋਣੇ।
ਗੁੱਛਾ ਹੀ ਬਣ ਜਾਂਦਾ ਪਿੱਛੇ ਤੋਂ ਵਾਲਾਂ ਦਾ। ਜੀ ਮੈਂ ਹੋ ਗਈ ਰੈਡੀ, ਨਹਾ ਨੂੰ ਲਿਆ ਆ ਤੇ ਬਸ ਇੱਕ ਲਿਪਸਟਿਕ ਲਗਾਈ ਆ। ਬਹੁਤ ਗਰਮੀ ਐ, ਇਸ ਕਰਕੇ ਕੁਛ ਨਹੀਂ ਲਗਾਇਆ। ਤੇ ਹੁਣ ਆਪਾਂ ਚੱਲੇ ਆ ਫਟਾਫਟ, ਤੇ ਜਸਲੀਨ ਤੇ ਸਹਿਰ ਨੂੰ ਆਪਾਂ ਘਰੇ ਛੱਡ ਜਾਣਾ ਆ, ਕਿਉਂਕਿ ਇਹਨਾਂ ਨੂੰ ਨਹੀਂ ਲੈ ਕੇ ਜਾਣਾ ਹੈਗਾ। ਤੇ ਆਪਾਂ ਆ ਜਾਣਾ 2 ਮਿੰਟਾਂ 'ਚ। ਦਾਲ ਵੀ ਬਣਾ ਲਈ ਆ, ਰੋਟੀ ਵੀ ਬਣਾ ਲਈ ਆ, ਤੇ ਕਿਉਂਕਿ ਮੈਂ ਤਾਂ ਬਣਾ ਲਈ ਕਿਉਂਕਿ ਮੈਂ ਕਿਹਾ ਫਿਰ ਆ ਕੇ ਮੈਨੂੰ ਔਖਾ ਹੀ ਲੱਗਣਾ, ਗਰਮੀ ਬਹੁਤ ਜ਼ਿਆਦਾ ਆ, ਇਸ ਕਰਕੇ ਬਣਾ ਕੇ ਚੱਲੀ ਆ। ਤੇ ਬਸ ਹੁਣ ਨਿਕਲਣ ਲੱਗੇ ਆ। ਜਸਲੀਨ ਨੂੰ ਮੰਮੀ ਕੋਲ ਛੱਡ ਜਾਣਾ, ਸਹਿਰ ਨੂੰ ਵੀ ਮੰਮੀ ਕੋਲ ਛੱਡ ਜਾਣਾ। ਚਲੋ ਚੱਲੇ।
ਲਓ ਜੀ, ਹੁਣ ਨਿਕਲ ਚੁੱਕੇ ਆ ਘਰੋਂ ਤੇ ਸਹਿਜ ਜਸਲੀਨ ਘਰੇ ਹੀ ਆ, ਕਿਉਂਕਿ ਉਹਨਾਂ ਨੂੰ ਨਾਲ ਨਹੀਂ ਲੈ ਕੇ ਜਾਣਾ, ਕਿਉਂਕਿ ਮੱਥਾ ਟੇਕਣ ਨਹੀਂ ਦਿੰਦੇ ਫਿਰ ਬੱਚੇ। ਤੇ ਜਸਲੀਨ ਨੂੰ ਫਿਰ ਕਈ ਵੇਲੇ ਬਾਥਰੂਮ ਵੀ ਸੁਸੂ ਵੀ ਕਰ ਦਿੰਦੀ, ਨੈਪੀ ਉਹਦੇ ਘੱਟ ਲਾਈਦੀ ਆ ਗਰਮੀ ਕਰਕੇ। ਇਸ ਕਰਕੇ ਮੈਂ ਕੂਲਰ ਮੂਹਰੇ ਬਿਠਾ ਦਿੰਦੇ ਜਸਲੀਨ ਨੂੰ ਤੇ ਅਸੀਂ ਦੋਨੇ ਚੱਲੇ ਆ। ਹੁਣ ਉੱਥੋਂ ਡੈਡੀ ਹੁਣਾਂ ਨੂੰ ਅਸੀਂ ਭੇਜ ਦੇਣਾ ਘਰੇ ਕਿ ਜਸਲੀਨ ਨੂੰ ਫੜ ਲੂਗੇ। ਤੇ ਹੁਣ ਆਪਾਂ ਚੱਲੇ ਆ, ਮੱਥਾ ਟੇਕ ਕੇ ਆਉਨੇ ਆ ਬਾਬਾ ਜੀ ਦੇ। ਮੱਥਾ ਟੇਕਣਾ ਵੀ ਜ਼ਰੂਰੀ ਆ। ਘਰੋਂ ਨਿਕਲ ਚੁੱਕੇ ਆ। ਡੈਡੀ ਹੁਣੀ ਦੇਖਦੇ ਆ, ਡੈਡੀ ਹੁਣੀ ਕੁੱਲੀਆਂ ਬੈਠੇ ਹੁੰਦੇ ਆ, ਉੱਥੇ ਬੈਠੇ ਹੋਣੇ ਡੈਡੀ ਹੁਣੀ, ਹੁਣ ਡੈਡੀ ਹੁਣੀ, ਡੈਡੀ ਹੁਣਾਂ ਨੂੰ ਆਹੋ ਕੁੱਲੀਆਂ, ਕੀ ਪਤਾ ਰਾਹ ਚ ਆਉਂਦੇ ਹੋਣ, ਡੈਡੀ ਨੇ ਟਾਈਮ ਤੇ ਆ ਜਾਂਦੇ ਆ ਘਰੇ।
ਇੱਥੇ ਕਿਤੋਂ ਹੋਣੇ ਉਹ ਅੱਗੇ।
ਅੱਜ ਥੋੜਾ ਜਿਹਾ ਲੇਟ ਹੋ ਗਏ ਅਸੀਂ ਤੇ ਹੁਣ ਕਾਹਲੀ ਕਾਹਲੀ ਚ ਜਾਂਦੇ ਆ, ਪਰ ਇੰਨੀ ਕਾਹਲੀ ਨਹੀਂ, ਹੌਲੀ ਆ, ਜ਼ਿਆਦਾ ਜ਼ਿਆਦਾ ਤੇਜ਼ ਨਹੀਂ ਜਾਂਦੇ ਆ।
ਉਹ ਬਾਪੂ ਦੀਆਂ ਮਿਹਨਤਾਂ ਇੱਥੇ ਤੱਕ ਆਏ ਜੀ, ਇੱਥੇ ਤੱਕ।
ਡੈਡੀ ਹੁਣੀ ਦੇਖੋ ਹੁਣ ਕਿੱਥੇ ਮਿਲਦੇ ਆ, ਕਿਉਂਕਿ ਮੰਮੀ ਹੁਣਾਂ ਦੇ ਰਾਤ ਨੂੰ ਨਾਟਕ ਆ ਜਾਂਦੇ ਆ, ਇਸ ਕਰਕੇ ਮੰਮੀ ਹੁਣਾਂ ਨੇ ਅੰਦਰ ਬੈਠਣਾ ਹੁੰਦਾ ਹੈ ਤੇ ਅੰਦਰ ਜਸਲੀਨ ਨੂੰ ਲੱਗਦੀ ਹੈ ਗਰਮੀ, ਤੇ ਆਪਾਂ ਜਸਲੀਨ ਨੂੰ ਬਿਠਾਈਦਾ ਹੈ ਬਾਹਰ। ਇਸ ਕਰਕੇ ਆਪਾਂ ਆਪਣੇ ਡੈਡੀ ਨੂੰ ਘੱਲ ਦਵਾਂਗੇ। ਕੇ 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 ਆ ਸਾਡੇ ਇੱਕ ਵੱਡਾ ਵੱਡਾ ਅੰਬ ਲੱਗਾ, ਕਿੰਨਾ ਹੀ ਅੰਬ ਲੱਗਾ
ਉਹ ਵੀ ਜੈ ਪੀਰਾਂ ਦੀ ਸਭ ਨੂੰ। ਲਓ ਜੀ, ਪਹੁੰਚ ਗਏ ਆਪਾਂ ਪੀਰਾਂ ਦੀ ਜਗ੍ਹਾ ਤੇ। ਇਹ ਹੈਗੀ ਜੀ ਚੋਲੀਪੁਰ ਜਗ੍ਹਾ, ਇੱਥੇ ਆਪਾਂ ਆਏ ਆ ਮੱਥਾ ਟੇਕਣ। ਤੇ ਅੱਗੇ ਰਸ਼ ਪਿਆ ਹੋਣਾ, ਮਗਰ ਹੀ ਅਸੀਂ ਆਪਣਾ ਸਾਧਨ ਖੜਾ ਕਰ ਲਿਆ ਉੱਦਾਂ।
ਹੁਣ ਅਸੀਂ ਮੱਥਾ, ਬਹੁਤ ਹਰਿਆਲੀ ਆ, ਫੁੱਲ ਫੁੱਲ ਲੱਗੇ।
ਇਹ ਕਿ ਦੁਕਾਨਾਂ ਬਹੁਤ ਘੱਟ ਲੱਗੀਆਂ ਨੇ ਇੱਥੇ।
ਜੇਠੇ ਵੀਰਵਾਰ ਲੱਗਦੇ ਯਾਰ,
ਆਹ ਕਿਹੜਾ ਵੀਰਵਾਰ, ਜੇਠਾ ਦੂਜਾ।
ਜੇਠਾ ਥੋੜੀ ਆ, ਜੇਠਾ ਵੀਰਵਾਰ ਤਾਂ ਜਦੋਂ ਸੰਗਰਾਂਦ ਹੁੰਦੀ ਉਹ ਤੋਂ ਅਗਲਾ ਦਿਨ ਉਹ ਲੱਗੀ ਦਾ।
ਅੱਛਾ। ਲਓ ਜੀ, ਮੱਥਾ ਟੇਕ ਕੇ ਆਏ ਆਪਾਂ
ਹਾਂ, ਪ੍ਰਸ਼ਾਦ ਮਿਲਿਆ ਬੇਸਣ ਦਾ ਪ੍ਰਸ਼ਾਦ।
ਤੇ ਬਹੁਤ ਵਧੀਆ ਦਰਸ਼ਨ ਹੋਏ ਆ ਬਾਬਾ ਜੀ ਦੇ ਤੇ ਪ੍ਰਸ਼ਾਦ ਮਿਲ ਗਿਆ ਸਾਨੂੰ।
ਸਹਿਜ ਕਹਿੰਦੀ ਮੈਂ ਤਾਂ ਪ੍ਰਸ਼ਾਦ ਲੈ ਕੇ ਆਈ।
ਕਲੀਆਂ ਵਾਈਟ ਬਹੁਤ ਸੋਹਣੀਆਂ ਲੱਗੀਆਂ ਜੀ। ਕਲੀਆਂ ਆ, ਕਲੀਆਂ ਆ, ਵਿੱਦਿਆ ਪੜ੍ਹਾਈ ਆ,
ਆਪਣਾ
ਵਿੱਦਿਆ ਪੜ੍ਹਾਈ ਆ।
ਸਾਡੇ ਕਲੀਆਂ ਏਦਾਂ ਘਰੇ ਲੱਗੀਆਂ ਹੁੰਦੀਆਂ ਨਿੱਕੀਆਂ ਨਿੱਕੀਆਂ, ਬੜੀਆਂ ਸੋਹਣੀਆਂ, ਸਮੈਲ ਆਉਣੀ ਉਹਨਾਂ ਦੀ ਬਹੁਤ।
ਇਹਨਾਂ ਦੀ ਆਉਂਦੀ ਆ।
ਇਹਨਾਂ ਦੀ ਨਹੀਂ ਆਉਂਦੀ ਇੰਨੀ, ਜਿਹੜੇ ਛੋਟੀਆਂ ਹੁੰਦੀਆਂ ਉਹਨਾਂ ਦੀ ਬੜੀਆਂ। ਆਹ ਵਾਲੀਆਂ ਇਹ ਵੀ ਹੋਰ ਆ, ਇਹ ਵੀ ਹੋਰ ਆ। ਇਹਨਾਂ ਦੀ ਵੀ ਆਉਂਦੀ ਨਹੀਂ ਜਿਹੜੀ ਸਾਡੇ ਹੁੰਦੀ ਉਹ ਨਿੱਕੀਆਂ ਨਿੱਕੀਆਂ ਨਿੱਕੀਆਂ।
ਆਓ ਜੈ ਪੀਰਾਂ ਦੀ, ਜੈ ਬਾਬਾ ਦੀ, ਜੈ ਪੀਰਾਂ ਦੀ। ਲਓ ਜੀ, ਇਹ ਦਰਬਾਰ ਆ ਪੀਰਾਂ ਦਾ।
ਮਿਲ ਗਿਆ ਸੀ ਬੇਸਣ ਦਾ। ਕਿਹਨੂੰ ਕਿਹਨੂੰ ਪਸੰਦ ਆ ਬੇਸਣ ਦਾ ਪ੍ਰਸ਼ਾਦ?
ਤੇ ਹੁਣ ਮੈਂ ਪ੍ਰਸ਼ਾਦ ਲੱਗੀ ਖਾਣ।
ਪੀਰਾਂ ਦੇ ਦਰਬਾਰ ਲੱਗੀਆਂ ਰੌਣਕਾਂ ਭਾਰੀ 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 ਭਾਰੀ।
ਮੈਂ ਕਿਹਾ ਪ੍ਰਸ਼ਾਦ ਤੇ ਮੈਂ ਖਾਧਾ ਨਹੀਂ, ਤੇ ਹੁਣ ਪ੍ਰਸ਼ਾਦ ਖਾ ਲਵਾਂ ਚੁੰਨੀ ਲੈ ਕੇ ਸਿਰ ਵਿੱਚ। ਸਹਿਰ ਕਹਿੰਦੀ ਮੰਮਾ ਮੇਰੇ ਲਈ ਜ਼ਰੂਰ ਲੈ ਕੇ ਆ, ਇਹ ਦਿਲ ਜਿਹਾ ਕਰਨ ਦਿਆ, ਕਹਿੰਦੀ ਬੇਸਨ ਖਾਣ ਨੂੰ ਜਾਣ ਨੂੰ ਪਤਾ ਵੀ ਬੇਸਨ ਮਿਲਣਾ।
ਕਹਿੰਦੀ ਸੀ ਉਹਦੇ ਡਰਾਮੇ ਕਰਦੇ ਜਾਣ ਬੇਸਨ ਖਾਣ ਦਿਲ ਕਰ
ਹਾਂ, ਮੈਨੂੰ ਵੀ ਦਿਲ ਕਰਨ ਦੇ ਅੰਬੇ ਅੱਜ ਬੇਸਨ ਖਾਣ ਨੂੰ।
ਜਾ ਕੇ
ਹੋਰ ਪ੍ਰਸ਼ਾਦ ਤਾਂ ਪ੍ਰਸ਼ਾਦ ਹੀ ਹੁੰਦਾ ਹੈ। ਹੁਣ ਆਪਾਂ ਇੱਥੇ ਕਿਤੇ ਰੁਕਣਾ ਆ, ਉੱਥੇ ਆਪਾਂ ਦੋ ਕੁ ਰੀਲਾਂ ਸ਼ੂਟ ਕਰਦੀਆਂ ਆ। ਉਹ ਜਾਮਣਾ ਕਿੱਡਾ ਬੂਟਾ ਸਿੱਧਰ ਨੂੰ ਆ ਜਾਣਾ ਸੀ ਉਦੋਂ ਜਾਮਣਾ ਲੈਣ। ਸਾਨੂੰ ਤਾਂ ਨਾ ਸਾਰੇ ਪਿੰਡ 'ਚ ਨਾ ਸਾਡੇ ਜਾਮਣ ਹੀ ਨਹੀਂ ਮਿਲੀ। ਅੱਜ ਕੱਲ ਦੇਖ ਲਓ ਇੱਦਾਂ ਦਾ ਟਾਈਮ ਆ ਗਿਆ ਹੈ, ਜਾਮਣਾ ਵੀ ਨਹੀਂ ਮਿਲਦੀਆਂ।
ਇੱਕ ਦਿਨ ਫੁੱਲ ਖੁੱਲ ਗਏ ਤਾਂ ਫਿਰ ਪਤਾ ਲੱਗਣਾ।
ਲੱਗੀ ਨੀ ਤਾਕੀ? ਦੇਖੋ ਤਾਕੀ ਬਹੁਤ ਲੱਗਦੀ ਮੁਸ਼ਕਿਲ, ਨਵੀਂ ਨਵੀਂ ਵਾਲਾ, ਇਸ ਕਰਕੇ ਥੋੜੀ ਮੁਸ਼ਕਿਲ ਨਾਲ ਲੱਗਦੀ ਆ। ਹੁਣ ਆਪਾਂ ਇੱਥੇ ਕਿਤੇ ਰੋਕਦੇ ਆ, ਤਾਕੀ ਮੈਂ ਪਹਿਲਾਂ ਲਾ ਲਵਾਂ। ਇੱਧਰ ਨੂੰ ਆਏ ਅਸੀਂ ਜੀ, ਉੱਥੇ ਰੁਕਣਾ ਸੀ ਬਟ ਕੈਂਸਲ ਹੋ ਗਿਆ। ਤਾਂ ਹੋ ਗਿਆ ਕਿਉਂਕਿ ਉਹ ਉੱਥੇ ਘਰ ਸੀ, ਉਹਨਾਂ ਨੇ ਆਪਣੇ ਘਰ ਵਿੱਚ ਪੰਘੂੜੇ ਲਾਏ ਸੀ। ਇਹ ਕਹਿੰਦੇ ਸਰਕਾਰੀ ਗਰਾਊਂਡ ਆ ਤੇ ਮੈਨੂੰ ਪਤਾ ਨਹੀਂ ਸੀ। ਤੇ ਆਪਾਂ ਵੀ ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਸਭ ਦਾ ਭਲਾ ਕਰੇ। ਅਸੀਂ ਉੱਥੇ ਪੁੱਛਿਆ ਉਹਨਾਂ ਨੂੰ, ਆਪਾਂ ਕਿਹਾ ਕਿੱਦਾਂ ਇੱਥੇ ਨਾ ਵੀ
ਪਰ ਡਾਂਗਾ ਮਾਰ ਕੇ ਬਾਹਰ ਕੱਢਿਆ।
ਕੋਈ ਡਾਂਗ ਨਹੀਂ ਵੱਜੀ।
ਤੈਨੂੰ ਥੋੜੀ ਕੱਢਿਆ, ਮੈਨੂੰ ਕੱਢਿਆ ਅਗਲੇ ਨੇ।
ਉਹ ਕਹਿੰਦੇ ਉਹ ਹੈ ਨੀ ਗੇ ਇੱਥੇ, ਤੇ ਉਹ ਮਤਲਬ ਕਿ ਸਰਕਾਰੀ ਗਰਾਊਂਡ ਨਹੀਂ ਸੀ, ਉਹਨਾਂ ਨੇ ਆਪਣੇ ਘਰ ਦੇ ਵਿੱਚ ਜਿੱਦਾਂ ਪੰਘੂੜੇ ਵਗੈਰਾ ਲਗਾਏ ਸੀ।
ਬਾਪੂ ਖਰੇ ਉੱਥੇ ਬੈਠਾ ਤਾਂ ਨਹੀਂ ਚੱਲ ਗਿਆ।
ਨਹੀਂ ਚਲ ਗਏ ਆ। ਨਹੀਂ, ਉਹ ਤਾਂ ਹੋਰ ਹੀ ਕੋਈ ਆ, ਡੈਡੀ ਹੁਣ ਹੀ ਲੱਗਦੇ ਮੈਨੂੰ ਤਾਂ। ਨਹੀਂ ਨਹੀਂ, ਹੋਰ ਹੀ ਕੋਈ, ਡੈਡੀ ਹੁਣ ਚੱਲ ਜਾਣਾ ਸੀ, ਮੈਨੂੰ ਪਤਾ।
ਸਾਰੇ ਇੱਕੋ ਜਿਹੇ ਤਾਂ ਹੈਗੇ ਆ ਇਹ ਤਾਂ।
ਆਹੋ ਆਹੋ, ਕਿਉਂਕਿ ਡੈਡੀ ਉਹਨਾਂ ਨੂੰ ਪਤਾ ਸੀ ਨਾ ਕਿ ਮੰਮੀ ਉਹਨਾਂ ਟੀਵੀ ਦੇਖਣਾ ਟਾਈਮ ਹੋਇਆ ਆ।
ਤਾਕੀ।
ਹੁਣ ਇਹਨਾਂ ਨੇ ਲੈਣ ਜਾਣਾ ਆ ਦੁੱਧ, ਤੇ ਪਹਿਲਾਂ ਤਾਂ ਮੈਂ ਇੱਕ ਬਣਾਉਂਗੀ ਇਹਨਾਂ ਤੋਂ ਵੀਡੀਓ, ਇੱਕ ਵੀਡੀਓ ਸ਼ੂਟ ਕਰਕੇ ਫੇਰ ਆਪਾਂ ਕਰ ਲਾਂਗੇ ਦੁੱਧ ਲੈਣ। ਜਸਲੀਨ ਭਾਵੇਂ ਘਰੇ ਮੈਂ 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 ਲੱਗੇ, ਉਦੋਂ ਉਹਨੇ ਮੈਨੂੰ ਦੇਖ ਕੇ ਰੋਣ ਲੱਗ ਪਈ ਸੀ ਜਿਸਲੇ ਮੈਂ ਲੰਘੀ ਨੀ ਉਸਲੇ, ਜਿਸਲੇ ਉਹਨੂੰ ਪਤਾ ਲੱਗ ਗਿਆ ਕਿ ਗੇਟ ਖੁੱਲ ਗਿਆ ਆ, ਉਸਲੇ ਰੋਣ ਲੱਗ ਪਈ ਸੀ। ਮੈਂ ਦੂਜੀ ਵਾਰ ਜਿਸਲੇ ਗੇਟ ਲਾਇਆ, ਉਸਲੇ ਮੈਂ ਨਾ ਮੂੰਹ ਇੱਧਰ ਨੂੰ ਕਰਕੇ ਲਾਇਆ। ਉਹ ਸਭ ਪਤਾ ਉਹਨੂੰ ਸਭ। ਹੁਣ ਪਤਾ ਕੀ ਕਰਦੀ ਹੈ, ਜਿਹੜਾ ਹੋਣੀ ਰੇੜਨ ਵਾਲਾ ਝੂਲਾ, ਉਹਦੇ ਉੱਪਰ ਛਾਲ ਮਾਰਦੀ, ਉਹਨੂੰ ਵੀ ਚੱਕ ਕੇ ਚੱਕ ਕੇ ਮਾਰਦੀ ਉੱਪਰ ਨੂੰ ਝੂਲੇ ਨੂੰ।
ਹਾਂ ਹਾਂ
ਦੇਖਿਓ, ਮੈਂ ਕਿਹਾ ਤੁਸੀਂ ਉਸਲੇ ਸੁੱਤੇ ਸੀ ਉਸਲੇ ਬਹੁਤ ਉਹਨੇ ਸ਼ਰਾਰਤਾਂ ਕੀਤੀਆਂ ਮੇਰੇ ਪੰਘੂੜੇ ਚੱਕ ਚੱਕ ਕੇ ਮਾਰੇ ਪੰਘੂੜੇ ਨੂੰ।
ਜੇ ਉਹਨੇ ਜਸਲੀਨ
ਹੋਰ ਬਹੁਤ ਸ਼ਰਾਰਤਾਂ ਕਰਦੀ ਉਹ ਝੂਲੇ ਜਿਹੇ ਦੇ ਵਿੱਚ ਰੇੜੇ ਵਾਲੇ।
ਤੇ ਮਿੱਤਰੋ ਕੱਲ
ਬਟ ਉਹਨੇ ਪੈਸੇ ਨਹੀਂ ਹੁੰਦੇ ਕਿ ਲੈ ਸਕੀਏ। ਹੁਣ ਤਾਂ ਨਿਆਣਿਆਂ ਵਾਰੀ ਚਲੋ ਸਹਿਜ ਦੇ ਕਰਮਾਂ 'ਚ ਤਾਂ ਹੋ ਗਈ ਉਹ ਚੀਜ਼। ਹੁਣ ਆਪਾਂ ਪਹੁੰਚ ਚੱਲੇ ਆ ਘਰੇ, ਜਾ ਕੇ ਦੇਖਦੇ ਆ ਨਿਆਣਿਆਂ ਦਾ ਰਿਐਕਸ਼ਨ ਕੀ ਹੁੰਦਾ ਆ। ਸਹਿਜ ਨੇ ਤਾਂ ਕਹਿਣਾ ਮੰਮਾ ਜੀ ਬੇਸਨ ਲੈ ਕੇ ਆਏ ਆ, ਤੇ ਜਸਲੀਨ ਨੇ ਤਾਂ ਕਹਿਣਾ ਮੰਮਾ ਮੈਨੂੰ ਚੱਕ ਲਓ। ਆਪਾਂ ਰੋਟੀ ਪਾਣੀ ਬਣਾ ਕੇ ਆਏ ਸੀ, ਵਿਹਲੇ ਹੋ ਕੇ ਹੁਣ ਆਪਾਂ ਬਸ ਦੋ ਕੁ ਸ਼ੂਟ ਕਰਨੇ ਆ, ਉਸ ਤੋਂ ਬਾਅਦ ਫ੍ਰੀ ਆ। ਚਲੋ ਮਿੱਤਰੋ ਮਿੱਤਰੋ, ਲੋ ਜੀ ਆ ਗਏ ਜੀ ਬਾਹਰ।
ਹੁਣ ਫੇਰ ਨੀ ਲੱਗੀ? ਟਾਕੀ ਨਹੀਂ ਲੱਗਦੀ ਇਹਨਾਂ ਦੀ। ਗਰਪਰਾ ਲੈ ਲੈ ਕਾਲੂ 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 ਦੇਖ ਕਾਲੂ।
ਉਹ ਬੈੱਡ ਤੋਂ ਉੱਠੀ ਉਸਲੇ ਤੁਸੀਂ ਆਏ।
ਲੈ ਜਸਲੀਨ ਸੋ ਵੀ ਗਈ ਹੈ।
ਉਸਲੇ ਬੈੱਡ ਤੋਂ ਉੱਠੀ ਉਸਲੇ ਤੁਸੀਂ ਆਏ।
ਅੱਛਾ
ਬੈੱਡ ਤੋਂ ਨਹੀਂ ਉੱਠੀ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਬਸ। ਗੱਡੀ ਅੰਦਰ ਕਰਵਾ ਲਈਏ, ਫਿਰ ਆਪਾਂ ਦੋ ਕੁ ਸ਼ੂਟ ਕਰਕੇ ਵੀਡੀਓ ਦੇ, ਫਿਰ ਇਹਨਾਂ ਨੂੰ ਘੱਲ ਦੇਣਾ ਦੁੱਧ ਲੈਣ। ਤੇ ਡੈਡੀ ਹੁਣੀ ਤਾਂ ਰੋਟੀ ਖਾਣ ਲੱਗ ਪਏ ਆ, ਮੈਂ ਰੋਟੀ ਰੂਟੀ ਬਣਾ ਗਈ ਸੀ ਤੇ ਹੁਣ ਆਪਾਂ ਬਾਅਦ ਚੋਂ ਖਾਂਦੇ ਆ। ਜਸਲੀਨ ਤਾਂ ਡੈਡੀ ਸੋ ਗਈ ਆ। ਆ ਜਾਓ ਆ ਜਾਓ
ਆਜੋ ਆਜੋ ਆਜੋ। ਸਾਰੇ ਪਾਪਾ ਲੋਕ ਜਾਂਦੇ ਆ। ਹਾਂ ਉਹਦੇ ਹੈ ਹੀ।
ਆ ਜਾਓ।
ਆਜੋ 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 ਆਜੋ।
ਚਲੋ ਇਹ ਸੋ ਗਈ ਸੀ।
ਮੰਮਾ ਪ੍ਰਸ਼ਾਦ ਲੈ ਕੇ ਆਏ।